america ਵੱਲੋਂ 104 ਭਾਰਤੀਆਂ ਨੂੰ deport ਕੀਤੇ ਜਾਣ ਤੋਂ ਬਾਅਦ ਹੁਣ 119 ਭਾਰਤੀਆਂ ਨੂੰ ਹੋਰ deport ਕੀਤੇ ਜਾਣ ਦੀ ਚਰਚਾ ਛਿੜੀ ਹੋਈ ਹੈ ਤੇ ਇਸ ਦਰਮਿਆਨ ਹੀ ਆਮ ਆਦਮੀ ਪਾਰਟੀ ਦੇ ਲੁਧਿਆਣਾ ਤੋਂ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਨੇ ਕਿਹਾ ਹੈ ਕਿ ਧੋਖੇਬਾਜ਼ ਟਰੈਵਲ ਏਜੰਟਾਂ ਦੇ ਖਿਲਾਫ ਪੰਜਾਬ ਸਰਕਾਰ ਪੂਰੀ ਤਰ੍ਹਾਂ ਦੇ ਨਾਲ ਸਖਤ ਹੈ ਤੇ ਇਸ ਦੇ ਲਈ ਉਹਨਾਂ ਕੇਂਦਰ ਸਰਕਾਰ ਤੋਂ ਵੀ ਸਹਿਯੋਗ ਮੰਗਿਆ ਹੈ ਤੇ ਕਿਹਾ ਹੈ ਕਿ ਇਹਨਾਂ ਟਰੈਵਲ ਏਜੰਟਾਂ ਦੀਆਂ ਪ੍ਰਾਪਰਟੀਆਂ ਤੇ ਗੱਡੀਆਂ ਤੇ ਵੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਉਹਨਾਂ ਕਿਹਾ ਹੈ ਕਿ ਜੋ ਬੱਚੇ ਲੱਖਾਂ ਰੁਪਏ ਲਗਾ ਕੇ ਵਿਦੇਸ਼ ਦੀ ਧਰਤੀ ਤੇ ਮਿਹਨਤ ਕਰਨ ਦੇ ਲਈ ਗਏ ਨੇ, ਉਹਨਾਂ ਨੂੰ deport ਕਰਕੇ ਭੇਜਿਆ ਜਾ ਰਿਹਾ ਹੈ, ਕਿਉਂਕਿ ਟਰੈਵਲ ਏਜੰਟਾਂ ਨੇ ਉਹਨਾਂ ਨੂੰ ਧੋਖੇ ਨਾਲ ਇਲੀਗਲ ਤਰੀਕੇ ਦੇ ਨਾਲ ਭੇਜਿਆ ਹੈ ਤੇ ਉਹਨਾਂ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਉਹ ਕੇਂਦਰ ਸਰਕਾਰ ਨੂੰ ਅਪੀਲ ਕਰਦੇ ਨੇ ਕਿ ਅਜਿਹੇ ਠੱਗ ਟਰੈਵਲ ਏਜੰਟਾਂ ਦੇ ਉੱਪਰ ਸ਼ਿਕੰਜਾ ਕੱਸਿਆ ਜਾਵੇ।
ਦੇਖੋ, ਬਹੁਤ ਮਾੜੀ ਗੱਲ ਆ। ਹਰ ਬੰਦੇ ਜਿਵੇਂ ਪਹਿਲਾਂ ਆਏ ਨੇ, ਉਹਨਾਂ ਦੇ ਵੀ ਘਰਾਂ ਦੇ ਹਾਲਾਤ ਮਾੜੇ ਨੇ। ਜਿਹੜੇ ਹੁਣ ਆਊਗੇ, ਉਹਨਾਂ ਦੇ ਵੀ ਘਰਾਂ ਦੇ। ਜਾਂਦਾ ਤਾਂ ਬੰਦਾ ਮਜਬੂਰੀ 'ਚ ਆ, ਪਰ ਮੈਂ ਇਹ ਸਮਝਦਾ ਇਹ ਜਿਹੜੇ ਏਜੰਟ ਨੇ, ਇਹ ਜਿਹੜੇ ਵੱਡੇ ਵੱਡੇ ਸੁਪਨੇ ਦਿਖਾਉਂਦੇ ਆ ਵੀ ਅਸੀਂ ਉੱਥੇ ਸਿੱਧਾ ਭੇਜ ਦਾਂਗੇ, ਬਾਅਦ 'ਚ ਕੋਈ ਬੱਚਾ ਹੋਵੇ, ਕੋਈ ਨਾਬਾਲਗ ਹੋਵੇ, ਕੋਈ ਬਾਲਗ ਹੋਵੇ, ਇਹ 40-40, 50-50 ਲੱਖ ਰੁਪਈਆ ਲੈ ਕੇ ਇਹ ਆਪਣੀਆਂ ਏਸੀ ਗੱਡੀਆਂ ਦੇ ਵਿੱਚ ਘੁੰਮਦੇ ਆ। ਉੱਥੇ ਬੱਚੇ ਕੋਈ ਨਹਿਰਾਂ 'ਚ ਡੁੱਬਦਾ ਫਿਰਦਾ, ਕੋਈ ਵਿਚਾਰਾ 100-100 ਕਿਲੋਮੀਟਰ ਜੰਗਲਾਂ 'ਚ ਭਟਕਦਾ ਫਿਰਦਾ। ਜਿੱਥੇ ਉਹਨਾਂ ਨੂੰ ਲਿਆਉਣ ਦੀ ਗੱਲ ਆ, ਉਹ ਵੀ ਮਾੜੀ ਗੱਲ ਆ, ਪਰ ਗੱਲ ਇਹ ਆ ਵੀ ਜਦੋਂ ਕੋਈ ਦੇਸ਼ ਆਪਣੇ ਅੰਦਰ, ਦੇਸ਼ ਦੇ ਅੰਦਰ ਸ਼ਰਨਾਰਥੀ ਦੇਖਦਾ ਵਾ, ਉਦੋਂ ਹਰ ਦੇਸ਼ ਨੂੰ ਹੱਕ ਤਾਂ ਹੈਗਾ ਵਾ, ਪਰ ਸਾਡੇ ਦੇਸ਼ ਨੂੰ, ਸਾਡੇ ਪ੍ਰਧਾਨ ਮੰਤਰੀ ਸਾਹਿਬ ਨੂੰ ਇਹ ਚਾਹੀਦਾ ਬਈ ਇਸ ਬੰਦਿਆਂ ਦੇ ਉੱਤੇ ਇਹੋ ਜਿਹੀ ਕਾਰਵਾਈ ਕੀਤੀ ਜਾਵੇ। ਇੱਕ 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 ਪੈਸਾ ਜਿਹੜਾ ਉਹਨਾਂ ਦੀ, ਚਾਹੇ ਜਿਹੜੇ ਏਜੰਟ ਨੇ ਉਹਨਾਂ ਦੀਆਂ ਚਾਹੇ ਪ੍ਰਾਪਰਟੀਆਂ ਅਟੈਚ ਕਰਕੇ, ਜਿਹੜੇ ਬੰਦੇ ਗਏ ਆਪਣੀਆਂ ਜ਼ਮੀਨਾਂ ਗਹਿਣੇ ਰੱਖ ਕੇ, ਆਪਣੇ ਘਰ ਗਹਿਣੇ ਰੱਖ ਕੇ, ਆਪਣੇ ਗਹਿਣੇ ਵੇਚ ਕੇ, ਉਹਨਾਂ ਦੀ ਇੱਕ ਇੱਕ ਪੈਸੇ ਦੀ ਭਰਪਾਈ ਕਰਕੇ, ਤਾਂ ਕਿ ਉਹ ਇੱਥੇ ਆਪਣਾ ਕੋਈ ਕਾਰੋਬਾਰ ਕਰਕੇ ਕੋਈ ਆਪਣਾ ਰੁਜ਼ਗਾਰ ਚਲਾਉਣ, ਤਾਂ ਆਪਣੇ ਬੱਚਿਆਂ ਦੀ ਪਰਵਰਿਸ਼ ਕਰਨ। ਇਸ ਕਰਕੇ ਏਜੰਟਾਂ ਤੇ ਸਖਤੀ ਜ਼ਰੂਰੀ ਆ।
ਸਰ, ਪੰਜਾਬ ਸਰਕਾਰ ਕਿਸ ਤਰੀਕੇ ਦਾ ਐਕਸ਼ਨ ਲਵੇਗੀ?
ਬਿਲਕੁਲ, ਸਾਡੇ ਮੁੱਖ ਮੰਤਰੀ ਸਾਹਿਬ ਨੇ ਵੀ ਇਸ ਗੱਲ ਨੂੰ ਬੜੀ ਗੰਭੀਰਤਾ ਨਾਲ ਲਿਆ ਹੋਇਆ ਔਰ ਸਾਨੂੰ ਸਾਡੇ ਆਪਣੇ ਮੰਤਰੀ ਸਾਹਿਬ ਵੀ ਜਿਹੜੇ ਆ ਧਾਰੀਵਾਲ ਸਾਹਿਬ, ਉਹ ਵੀ ਲੱਗੇ ਹੋਏ ਆ। ਇਹ ਬੜੀ ਸੋਚਣ ਵਾਲੀ, ਇਹ ਕੋਈ ਇਕੱਲੀ ਸਰਕਾਰਾਂ ਦਾ ਕੰਮ ਨਹੀਂਗਾ। ਜਦੋਂ ਸਾਡੇ ਕੋਈ ਭਾਰਤ ਦਾ ਨਾਗਰਿਕ ਇੱਕ ਆਪਣਾ ਘਰ ਲੁਟਾ ਦਿੰਦਾ, ਇੱਕ ਉਹਦੀ ਲਾਈਫ ਖਰਾਬ ਹੋ ਜਾਂਦੀ ਆ, ਉਹਦੀ ਆਪਾਂ ਸਾਰਿਆਂ ਨੂੰ ਜ਼ਿੰਮੇਵਾਰੀ ਚੱਕ ਕੇ ਉਹਦੀ ਇੱਕ ਇੱਕ ਪਨੀ ਜਿਹੜੀ, ਇੱਕ ਇੱਕ ਪੈਸਾ ਵਾ, ਉਹ ਏਜੰਟਾਂ ਦੇ ਕੋਲੋਂ ਚਾਹੇ ਉਹਨਾਂ ਦੀ ਪ੍ਰਾਪਰਟੀ ਅਟੈਚ ਕਰਨ, ਚਾਹੇ ਉਹਨਾਂ ਦੀਆਂ ਗੱਡੀਆਂ ਅਟੈਚ ਕਰਕੇ ਇੱਕ ਇੱਕ ਪੈਸਾ ਉਹਨਾਂ ਨੂੰ ਵਾਪਸ ਦਿੱਤਾ ਜਾਵੇ, ਜਿਹੜੇ ਬੱਚਿਆਂ ਦੀ ਲਾਈਫ ਖਰਾਬ ਹੁੰਦੀ ਹੈ।
ਪੰਜਾਬ ਸਰਕਾਰ ਐਕਸ਼ਨ ਚ ਹੈ, ਮਤਲਬ ਇਸ
ਬਿਲਕੁਲ ਬਿਲਕੁਲ, ਐਕਸ਼ਨ ਚਾਹੀਦਾ, ਚਾਹੀਦਾ, ਕਿਉਂ ਨਹੀਂ ਗਾ? ਇੱਕ ਅਗਲੇ ਦਾ ਘਰ ਲੁੱਟ ਲੈਂਦੇ ਆ, ਇੱਕ ਸਮਾਂ ਲੁੱਟ ਲੈਂਦੇ ਆ, ਇੱਕ ਅਗਲੇ ਦੀ ਜਾਨ ਨੂੰ ਵੀ ਖਤਰੇ 'ਚ ਪਾ ਦਿੰਦੇ ਆ ਤੇ 2-2, 4-4 ਮਹੀਨੇ ਬਾਅਦ ਉਹ ਵਿਚਾਰੇ ਜੰਗਲਾਂ 'ਚੋਂ ਭਟਕਦੇ ਪਹੁੰਚੇ ਆ। ਅੱਜ ਉੱਥੇ ਦੀ ਸਰਕਾਰ ਨੇ ਜਿਹੜਾ ਉਹਨਾਂ ਦਾ ਕਾਨੂੰਨ ਆ, ਉਹ ਨਹੀਂ ਇਜਾਜ਼ਤ ਦਿੰਦਾ, ਪਰ ਇੱਥੇ ਜਿਨ੍ਹਾਂ ਨੇ 40-40 ਲੱਖ ਰੁਪਈਆ ਲੈ ਕੇ ਗੈਰ ਕਾਨੂੰਨੀ ਭੇਜੇ ਆ, ਇਹਨਾਂ ਕੋਲੋਂ ਇੱਕ ਇੱਕ ਪੈਸੇ ਦੀ ਬਰਾਮਦੀ ਹੋਣੀ ਚਾਹੀਦੀ ਆ।
Jagbani ਟੀਵੀ ਲਈ ਰਾਜੇਸ਼ ਗੌਤਮ ਦੀ ਰਿਪੋਰਟ।